ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਦੋਸਤੋ, ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ, ਇੱਕ ਪਾਸੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਜਿਹੜੇ ਨੇ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਦੇ ਲਈ ਐਡਮਿਟ ਨੇ। ਡਾਕਟਰਾਂ ਦੀ ਹਰੀ ਝੰਡੀ ਤੋਂ ਬਗੈਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਆਈਸੀਯੂ ਦੇ ਵਿੱਚੋਂ ਬਾਹਰ ਨਹੀਂ ਆ ਸਕਦੇ, ਜ਼ੇਰੇ ਇਲਾਜ ਲਈ ਐਡਮਿਟ ਨੇ। ਭਾਵ ਉਹਨਾਂ ਦੀ ਸਿਹਤ ਸਥਿਰ ਦੱਸੀ ਜਾ ਰਹੀ ਹੈ, ਪਰ ਸੂਤਰ ਕਹਿੰਦੇ ਨੇ ਜੇਕਰ ਉਹਨਾਂ ਦੀ ਹਾਲਤ ਸਥਿਰ ਹੈ, ਸਹੀ ਹੈ, ਸਟੇਬਲ ਹੈ, ਫਿਰ ਆਈਸੀਯੂ ਦੇ ਵਿੱਚ ਭਰਤੀ ਕਿਉਂ ਨੇ? ਇੱਕ ਪਾਸੇ ਜ਼ੇਰੇ ਇਲਾਜ ਲਈ ਫੋਰਟਿਸ ਦੇ ਵਿੱਚ ਐਡਮਿਟ ਨੇ, ਇਲਾਜ ਕਰਵਾ ਰਹੇ ਨੇ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦਰ ਕੇਜਰੀਵਾਲ ਨੇ ਦੂਜਾ ਪੱਤਾ ਖੇਡ ਦਿੱਤਾ ਹੈ, ਯਾਨੀ ਕਿ ਦੋ ਓਐਸਡੀ ਦਫ਼ਤਰ ਦੇ ਵਿੱਚ ਬਿਠਾ ਦਿੱਤੇ ਨੇ ਭਗਵੰਤ ਮਾਨ, ਜੋ ਮੌਜੂਦਾ ਮੁੱਖ ਮੰਤਰੀ ਨੇ ਪੰਜਾਬ ਦੇ। ਇਹ ਕੀ ਹੋਇਆ ਬਾਈ? ਓਐਸਡੀ ਆਲਰੇਡੀ ਪੰਜਾਬ ਦੇ ਮੁੱਖ ਮੰਤਰੀ ਵਾਸਤੇ ਕੰਮ ਕਰ ਰਹੇ ਨੇ, ਆਮ ਆਦਮੀ ਪਾਰਟੀ ਵਾਸਤੇ ਕੰਮ ਕਰ ਰਹੇ ਨੇ। ਪਹਿਲਾਂ ਚਾਰ ਵਜ਼ੀਰ ਲਾਏ ਗਏ ਨੇ, ਮੰਤਰੀਆਂ ਨੂੰ ਧੱਕੇ ਦੇ ਨਾਲ ਅਸਤੀਫੇ ਲੈ ਲਏ ਗਏ, ਫਿਰ ਪੰਜ ਆਪਣੀ ਮਰਜ਼ੀ ਦੇ ਅਨੁਸਾਰ ਦਿੱਲੀ ਦੇ ਵਿੱਚ ਕਰੋੜਾਂ ਰੁਪਏ ਫੰਡ ਲੈ ਕੇ ਉਹਨਾਂ ਨੂੰ ਵਜ਼ੀਰ ਨੂੰ ਬਣਾ ਦਿੱਤਾ ਹੈ, ਕੈਬਨਿਟ ਮੰਤਰੀ ਬਣਾ ਦਿੱਤਾ ਹੈ। ਇਸ ਗੱਲ ਦਾ ਅਫਸੋਸ ਹੈ ਭਗਵੰਤ ਮਾਨ ਨੂੰ। ਅਤੇ ਤੀਸਰਾ ਜਿਹੜਾ ਹੈ ਸਭ ਤੋਂ ਵੱਡਾ ਅਫਸੋਸ ਹੈ, ਜਿਨ੍ਹਾਂ ਦੀ ਖਾਤਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਨੇ ਦਿਨ ਪਰ ਰਾਤ ਮਿਹਨਤ ਕੀਤੀ, ਜਿਨ੍ਹਾਂ ਦੇ ਲਈ ਚੋਣ ਪ੍ਰਚਾਰ ਕੀਤਾ, ਜਿਨ੍ਹਾਂ ਦੇ ਲਈ ਪਿੰਡਾਂ ਦੀਆਂ ਗਲੀਆਂ ਦੇ ਵਿੱਚ ਗਰਾਹੇ ਬਗਾਰੇ ਮਾਰੇ, ਯਾਨੀ ਕਿ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿੰਨੇ ਵੀ ਵਿਧਾਇਕ ਜਿੱਤੇ ਨੇ ਆਮ ਆਦਮੀ ਪਾਰਟੀ ਦੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਤੇ ਜਿੰਨੇ ਵੀ ਹੁਣ ਮੰਤਰੀ ਨੇ, ਇੱਕ ਨੇ ਵੀ ਟਵੀਟ ਨਹੀਂ ਕੀਤਾ, ਇੱਕ ਨੇ ਵੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਚੰਗੀ ਸਿਹਤ ਦੀ ਕਾਮਨਾ, ਚੰਗੀ ਸਿਹਤ ਵਾਸਤੇ ਅਰਦਾਸ ਨਹੀਂ ਕੀਤੀ। ਯਾਨੀ ਕਿ ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਬਿਮਾਰ, ਦੂਜੇ ਪਾਸੇ ਧੱਕੇ ਦੇ ਨਾਲ ਅਰਵਿੰਦਰ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਦੋ ਓਐਸਡੀ ਦਿੱਲੀ ਤੋਂ ਬਿਠਾ ਦਿੱਤੇ ਨੇ। ਪੰਜਾਬ ਦੇ ਭਗਵੰਤ ਮਾਨ ਤੇ ਦਫ਼ਤਰ ਦੇ ਵਿੱਚ ਤੀਜਾ ਪੰਜਾਬ ਦੇ ਮੰਤਰੀ, ਪੰਜਾਬ ਦੇ ਵਿਧਾਇਕ ਇੱਕ ਵਾਰ ਵੀ ਪਤਾ ਲੈਣ ਨਹੀਂ ਗਏ ਅਤੇ ਨਾ ਹੀ ਟਵੀਟ ਕੀਤਾ, ਨਾ ਹੀ ਸੋਸ਼ਲ ਮੀਡੀਆ ਤੇ ਪੋਸਟ ਪਾਈ, ਨਾ ਹੀ ਫੇਸਬੁੱਕ ਤੇ ਕੋਈ ਪੋਸਟ ਲੋਡ ਕਰਕੇ ਇਹ ਦੱਸਿਆ ਕਿ ਸੂਬੇ ਦੇ ਮੁੱਖ ਮੰਤਰੀ ਜਿਹੜੇ ਨੇ ਬਿਹਤਰ ਨੇ ਤੇ ਬਿਲਕੁਲ ਅਜਿਹਾ ਨਹੀਂ ਕੀਤਾ ਜਾ ਰਿਹਾ ਕਿ ਯਾਨੀ ਕਿ ਹਾਈ ਕਮਾਨ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ ਮੰਤਰੀ ਅਤੇ ਵਿਧਾਇਕ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ। ਲੇਕਿਨ ਸ਼ਾਇਦ ਇਸ ਗੱਲ ਦਾ ਸੰਦੀਪ ਪਾਠਕ, ਰਾਘਵ ਚੱਢਾ ਅਤੇ ਅਰਵਿੰਦਰ ਕੇਜਰੀਵਾਲ ਨੂੰ ਪਤਾ ਨਹੀਂ ਹੈ ਕਿ ਭਗਵੰਤ ਮਾਨ ਦੇ ਸਹਾਰੇ ਹੀ ਪਾਰਟੀ 2022 ਦੀਆਂ ਚੋਣਾਂ ਦੇ ਵਿੱਚ ਸੱਤਾ ਵਿੱਚ ਆਈ ਹੈ। ਜੇਕਰ ਭਾਈ ਤੁਸੀਂ ਭਗਵੰਤ ਮਾਨ ਦੀਆਂ ਪਾਵਰਾਂ ਇਸ ਤਰ੍ਹਾਂ ਖੋਹੰਦੇ ਰਹੋਗੇ ਜਾਂ ਢਾਹ ਲਾਉਂਦੇ ਰਹੋਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਮੰਤਰੀ ਨੇ ਉਹ ਤਾਂ ਬਾਗੀ ਹੋਣਗੇ, ਭਗਵੰਤ ਮਾਨ ਖੁਦ ਬਾਗੀ ਹੋ ਜਾਣਗੇ। ਯਾਨੀ ਕਿ ਸਾਰਿਆਂ ਨੇ ਤਿਆਰੀ ਵਿੱਢ ਦਿੱਤੀ ਗਈ ਹੈ। ਮੰਤਰੀ ਹੋਣ, ਚਾਹੇ ਆਮ ਆਦਮੀ ਪਾਰਟੀ ਦੇ ਵਿਧਾਇਕ ਹੋਣ, ਚਾਹੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਹੋਣ, ਯਾਨੀ ਕਿ ਸਾਰੇ ਹੀ ਪਾਸੇ ਸਮੱਸਿਆ ਦੇ ਵਿੱਚ, ਪ੍ਰੋਬਲਮ ਦੇ ਵਿੱਚ ਘਿਰਦੇ ਆ ਰਹੇ ਨੇ ਭਗਵੰਤ ਮਾਨ। ਇੱਕ ਪਾਸੇ ਬਿਮਾਰ, ਦੂਜੇ ਪਾਸੇ ਦਿੱਲੀ ਤਾਨਾਸ਼ਾਹੀ, ਪੰਜਾਬ ਦੇ ਦਫ਼ਤਰ ਦੇ ਵਿੱਚ ਦੋ ਬੰਦੇ ਬਿਠਾ ਦਿੱਤੇ, ਯਾਨੀ ਕਿ ਦਿੱਲੀ ਤੋਂ, ਤੀਜੇ ਪਾਸੇ ਵਿਧਾਇਕ ਆਮ ਆਦਮੀ ਪਾਰਟੀ ਤੇ ਪੰਜਾਬ ਤੋਂ ਮੰਤਰੀ।
ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਇੱਕ ਵਾਰ ਵੀ ਪਤਾ ਲੈਣ ਨਹੀਂ ਗਏ ਸੂਬੇ ਦੇ ਮੁੱਖ ਮੰਤਰੀ ਦਾ। ਨਵੇਂ ਬਣੇ ਜਿਹੜੇ ਪੰਜ ਮੰਤਰੀ ਵੀ ਜਿਨ੍ਹਾਂ ਕੋਲ ਵਜ਼ਾਰਤ ਖੋਈ ਗਈ ਹੈ, ਉਹਨਾਂ ਨੇ ਵੀ ਯਾਨੀ ਕਿ ਕਿਸੇ ਨੇ ਵੀ ਦੁਆ, ਪ੍ਰਾਰਥਨਾ, ਅਰਦਾਸ ਨਹੀਂ ਕੀਤੀ ਭਗਵੰਤ ਮਾਨ ਦੀ ਬਿਹਤਰੀ ਵਾਸਤੇ, ਇਲਾਜ ਵਾਸਤੇ, ਤਾਂ ਕਿ ਉਹਨਾਂ ਦੀ ਸਿਹਤ ਚੰਗੀ ਹੋ ਜਾਵੇ। ਯਾਨੀ ਕਿ ਸਾਰੇ ਪਾਸਿਓਂ ਮੁੱਖ ਮੰਤਰੀ ਨੂੰ ਘੇਰਾ ਪੈ ਚੁੱਕਿਆ ਹੈ। ਹੁਣ ਕਿਹੜੇ ਪਾਸੇ ਮੁੱਖ ਮੰਤਰੀ ਜਾਣਗੇ, ਕਿਸ ਤਰ੍ਹਾਂ ਐਕਸ਼ਨ ਲੈਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਜਦੋਂ ਉਹ ਫੋਰਟਿਸ ਹਸਪਤਾਲ ਦੇ ਵਿੱਚੋਂ ਬਾਹਰ ਆਉਣਗੇ।